ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਵਿਸਾਖੀ ਦਾ ਦਿਹਾੜਾ ਹੈ। 1699 ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਰੀ ਦੁਨੀਆ ਦੇ, ਦੁਨੀਆ ਭਰ ਦੇ, ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ ਆਵਾਜ਼ ਪਹੁੰਚਾਈ, ਸਿੱਖਾਂ ਨੂੰ ਇਕੱਤਰ ਕੀਤਾ। ਇਕੱਤਰ ਕਰਕੇ ਇੱਕ ਖਾਲਸਾ ਸਾਜਨਾ, ਖਾਲਸਾ ਪੰਥ, ਖਾਲਸਾ ਦੀ ਸਾਜਨਾ, ਪੰਜ ਪਿਆਰੇ ਸਾਜ ਕੇ ਇੱਕ ਨਵਾਂ ਇਤਿਹਾਸ ਸਿਰਜਿਆ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਇਹ ਬਚਨ ਜਦੋਂ ਸੰਸਾਰ ਤੇ ਆਏ ਨੇ, ਉਸ ਸਮੇਂ ਅਕਾਲ ਪੁਰਖ ਦੇ ਨਾਲ ਹੋਏ ਸੀ। ਜਦੋਂ ਅਕਾਲ ਪੁਰਖ ਨੇ ਕਿਹਾ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪਰਚਰ ਕਰਬੇ ਕੋ ਸਾਜਾ। ਮੈਂ ਆਪਣਾ ਤੁਹਾਨੂੰ ਪੁੱਤਰ ਬਣਾ ਕੇ ਭੇਜਦਾ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ, ਚਿਤਨਾ ਭਇਓ ਹਮਰੇ ਆਵਣ ਕੈ, ਚੁਭੀ ਰਹੀ ਪ੍ਰੀਤ ਪ੍ਰਭ ਚਰਨਨ ਮੈਂ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਆਪਣੀ ਕਲਮ ਦੇ ਨਾਲ ਆਪ ਲਿਖਦੇ ਹਨ ਦਸਮ ਬਾਣੀ ਦੇ ਵਿੱਚ, ਮੇਰੀ ਪ੍ਰੀਤੀ ਪ੍ਰਮਾਤਮਾ ਦੇ ਚਰਨਾਂ ਵਿੱਚ ਚੁਭੀ ਹੋਈ ਸੀ, ਪ੍ਰੇਮ ਮੇਰਾ ਪਿਆ ਹੋਇਆ ਸੀ, ਆਤਮਾ ਕਰਕੇ ਸੰਸਾਰ ਤੇ ਆਉਣ ਨੂੰ ਦਿਲ ਨਹੀਂ ਸੀ ਕਰਦਾ। ਪਰ ਪ੍ਰਮਾਤਮਾ ਨੇ, ਪਰਮੇਸ਼ਰ ਨੇ ਮੈਨੂੰ ਕਿਹਾ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪਰਚਰ ਕਰਬੇ ਕੋ ਸਾਜਾ। ਮੈਂ ਆਪਣਾ ਤੁਹਾਨੂੰ ਪੁੱਤਰ ਬਣਾ ਕੇ ਸੰਸਾਰ ਤੇ ਭੇਜਦਾ, ਤੁਸੀਂ ਜਾ ਕੇ ਪੰਥ ਦੀ ਸਾਜਨਾ, ਪੰਥ ਦਾ ਕਾਰਜ ਸ਼ੁਰੂ ਕਰੋ, ਪੰਥ ਦੀ ਸਾਜਨਾ ਕਰਨੀ ਕਰੋ, ਇੱਕ ਨਵਾਂ ਧਰਮ ਚਲਾਓ। ਤਾਂ ਕਰਕੇ ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਖਣ ਲੱਗੇ, ਜਦੋਂ ਸਾਨੂੰ ਹੁਕਮ ਹੋਇਆ ਪਿਛਲੇ ਜਾਮੇ ਵਿੱਚ ਵੀ ਸੰਸਾਰ ਤੇ ਜਾਓ, ਇੱਕ ਨਵਾਂ ਧਰਮ ਚਲਾਓ, ਅਸੀਂ ਫਿਰ ਕਹਿੰਦੇ ਆ, ਹੱਥ ਜੋੜ ਕੇ, ਠਾਂਡ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਈ, ਪੰਥ ਚੱਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਈ। ਮਹਾਰਾਜ ਜੀ, ਹੇ ਪਰਮੇਸ਼ਰ ਅਕਾਲ ਪੁਰਖ, ਤੁਹਾਡਾ ਹੁਕਮ ਸਿਰ ਮੱਥੇ ਹੈ। ਠਾਂਡ ਭਇਓ ਮੈਂ ਜੋਰ ਕਰ, ਨੀਵਾਂ ਹੋ ਕੇ ਹੱਥ ਜੋੜ ਕੇ ਨਮਸਕਾਰ ਕੀਤੀ, ਡੰਡੌਤ ਕੀਤੀ।
ਤੁਹਾਡਾ ਸਿਰ ਹੁਕਮ ਸਿਰ ਮੱਥੇ ਹੈ, ਪਰ ਇਹ ਕਾਰਜ ਬਹੁਤ ਵੱਡਾ ਹੈ। ਜੇ ਤੁਸੀਂ ਸਹਾਈ ਹੋਵੋਗੇ ਤਾਂ ਇਹ ਕਾਰਜ ਹੋਵੇਗਾ। ਇਸ ਕਰਕੇ ਆਪ ਜੀ ਕਿਰਪਾ ਕਰਨੀ, ਇਸ ਕਾਰਜ ਵਿੱਚ ਅੰਗ ਸੰਗ ਸਹਾਈ ਹੋ ਕੇ ਵਰਤਣਾ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਇਸੇ ਤਹਿਤ ਜਦੋਂ ਰੰਗਰੇਟਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਲੈ ਕੇ ਅਨੰਦਪੁਰ ਪਹੁੰਚਿਆ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੁੱਛਿਆ, ਰੰਗਰੇਟੇ, ਜਦੋਂ ਪਿਤਾ ਜੀ ਦੀ ਸ਼ਹੀਦੀ ਹੋਈ ਹੈ ਤਾਂ ਦਿੱਲੀ ਦੇ ਵਿੱਚ ਕੀ ਹਾਲਾਤ ਸੀ? ਦਿੱਲੀ ਦੇ ਸਿੱਖ ਜਿਹੜੇ ਸੀਗੇ ਉਹਨਾਂ ਦੇ ਅੰਦਰ ਕਿਹੋ ਜਿਹਾ ਜਾਹੋ ਜਲਾਲ ਸੀ, ਕਿਹੋ ਜਿਹਾ ਉਹਨਾਂ ਦੇ ਅੰਦਰ ਵੀਰਤਾ ਸੂਰਤਾ ਸੀ? ਤਾਂ ਰੰਗਰੇਟਾ ਚੁੱਪ ਕਰ ਗਏ ਮਹਾਰਾਜ ਜੀ ਦੇ ਇਹ ਬਚਨ ਸੁਣ ਕੇ। ਦੂਜੀ ਵਾਰ ਪੁੱਛਿਆ, ਤੀਜੀ ਵਾਰ ਪੁੱਛਿਆ, ਭਾਈ ਰੰਗਰੇਟਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ, ਦਿੱਲੀ ਦੇ ਵਿੱਚ ਜਿੰਨੇ ਵੀ ਗੁਰੂ ਨਾਨਕ ਨਾਮ ਸੰਗਤ ਸਿੱਖ ਸੀਗੇ, ਹਿੰਦੂ ਸੀਗੇ, ਉਹ ਸਾਰੇ ਸਿੱਖੀ ਤੋਂ ਮੁਨਕਰ ਹੋ ਗਏ, ਗੁਰੂ ਦੀ ਸਾਂਝ ਤੋਂ ਮੁਨਕਰ ਹੋ ਗਏ ਕਿ ਸਾਡੀ ਤਾਂ ਗੁਰੂ ਨਾਲ ਕੋਈ ਸਾਂਝ ਨਹੀਂ ਹੈ। ਜਿਸ ਹਿੰਦੂਆਂ ਵੀਰਾਂ ਦੀ ਖਾਤਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਧਰਮ ਦੀ ਰੱਖਿਆ ਦੇ ਖਾਤਰ ਦਿੱਲੀ ਜਾ ਕੇ ਆਪਣਾ ਸੀਸ ਦੇਣਾ ਕੀਤਾ, ਤਾਂ ਦਿੱਲੀ ਦੇ ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਸੀਗੀ, ਜਿੰਨੇ ਵੀ ਗੁਰੂ ਨਾਨਕ ਮਹਾਰਾਜ ਦੇ ਸਿੱਖ ਕਹਾਉਣ ਵਾਲੇ ਸੀ, ਜਾਂ ਜਿੰਨੇ ਵੀ ਹਿੰਦੂ ਵੀਰ ਭਰਾ ਸੀ, ਸਾਰਿਆਂ ਨੇ ਨਾਤਾ ਤੋੜ ਲਿਆ। ਐਸਾ ਸਮਾਂ ਜਿਨ੍ਹਾਂ ਦੀ ਖਾਤਰ ਮਹਾਰਾਜ ਜੀ ਆਪਣਾ ਸੀਸ ਬਲੀਦਾਨ ਦੇ ਰਹੇ ਨੇ, ਉਹ ਸਾਰੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾਲੋਂ ਨਾਤਾ ਤੋੜ ਕੇ ਬਹਿ ਗਏ। ਆਖਦੇ ਨੇ ਦਿੱਲੀ ਦਾ ਸੂਬਾ ਔਰੰਗਜ਼ੇਬ ਆਖਦਾ, ਦੱਸੋ ਤੁਹਾਡੇ ਗੁਰੂ ਦਾ ਅੱਜ ਸੀਸ ਧੜ ਨਾਲੋਂ ਅਲੱਗ ਹੋਣਾ ਤੇ ਕੌਣ ਹੈ ਤੁਹਾਡਾ ਹਮਾਇਤੀ ਜਿਹੜਾ ਉਹਨਾਂ ਦਾ ਸੀਸ ਚੱਕੇ ਧੜ ਚੱਕੇ, ਕੌਣ ਹਮਾਇਤੀ ਹੈ? ਤਾਂ ਕੋਈ ਵੀ ਹਮਾਇਤੀ ਨਾ ਬਣਿਆ, ਸਾਰੇ ਮੁਕਰ ਗਏ। ਮਹਾਰਾਜ ਜੀ ਉਸ ਸਮੇਂ ਤਾਂ ਕੋਈ ਗੁਰੂ ਦਾ ਸਿੱਖ ਕਹਾਉਣ ਨੂੰ, ਗੁਰੂ ਘਰ ਦਾ ਕੋਈ ਸੰਬੰਧੀ ਕਹਾਉਣ ਨੂੰ ਵੀ ਤਿਆਰ ਨਹੀਂ ਸੀ ਮਹਾਰਾਜ ਜੀ। ਸਾਰੇ ਦੇ ਸਾਰੇ ਆ ਗੁਰੂ ਘਰ ਦੇ ਨਾਲ ਮੁੱਖ ਫੇਰ ਲਿਆ ਸੀ ਸਾਰਿਆਂ ਨੇ। ਮਹਾਰਾਜ ਜੀ ਕਹਿਣ ਲੱਗੇ ਤਲਵਾਰ ਖਿੱਚ ਕੇ, ਰੰਗਰੇਟਿਆ ਕੋਈ ਗੱਲ ਨਹੀਂ, ਮੈਂ ਇੱਕ ਐਸਾ ਖਾਲਸਾ ਪੈਦਾ ਕਰਾਂਗਾ, ਐਸਾ ਮੈਂ ਇੱਕ ਪੰਥ ਖਾਲਸਾ ਸਾਜਨਾ ਕਰਾਂਗਾ, ਲੱਖਾਂ ਦੇ ਵਿੱਚ ਵੀ ਉਹ ਇਕੱਲਾ ਦਿਸਿਆ ਕਰੇਗਾ, ਲੱਖਾਂ ਦੇ ਵਿੱਚੋਂ ਵੀ ਉਹ ਲੱਖਾਂ ਦੇ ਨਾਲ ਸਵਾ ਸਵਾ ਲੱਖ ਦੇ ਨਾਲ ਲੜਾਈ ਕਰੇਗਾ, ਉਹ ਪਿੱਛੇ ਨਹੀਂ ਹਟੇਗਾ, ਕਦੇ ਗੁਰੂ ਘਰ ਤੋਂ ਮੁਕਰੇਗਾ ਨਹੀਂ, ਕੁਰਬਾਨੀਆਂ ਦੇਵੇਗਾ, ਪੰਥ ਲਈ ਖਾਲਸੇ ਲਈ ਜ਼ੁਲਮ ਦੇ ਨਾਲ ਟੱਕਰ ਲਵੇਗਾ। ਮਹਾਰਾਜ ਨੇ ਉਦੋਂ ਬਚਨ ਕੀਤੇ, ਮੈਂ ਇੱਕ ਐਸਾ ਪੰਥ ਸਜਾਵਾਂਗਾ ਚਿੜੀਆਂ ਤੋਂ ਬਾਜ ਤੁੜਾਵਾਂਗਾ, ਗਿੱਦੜਾਂ ਨਾਲ ਸ਼ੇਰ ਲੜਾਵਾਂਗਾ, ਐਸਾ ਖਾਲਸਾ ਪੰਥ ਦੀ ਸਾਜਨਾ ਕਰਾਂਗਾ। ਮਹਾਰਾਜ ਜੀ ਨੇ ਉਸੇ ਦਿਨ ਤੋਂ ਹੀ ਜਿਹੜਾ ਉਹ ਕਾਰਜ ਸੀ, ਜਿਹੜਾ ਕਰਨਾ ਸੀ ਕਾਰਜ, ਉਹਦੀਆਂ ਤਿਆਰੀਆਂ ਆਰੰਭ ਦਿੱਤੀਆਂ ਸੀ। ਸਮਾਂ ਪੈਂਦਾ ਗਿਆ, ਸਤਿਗੁਰੂ ਜੀ ਨੇ ਸਾਰੀ ਦੁਨੀਆ ਵਿੱਚ ਉਪਦੇਸ਼ ਦਿੱਤਾ, ਸੁਨੇਹਾ ਭੇਜਿਆ ਕਿ 1699 ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਰੇ ਇਕੱਤਰ ਹੋਵੋ। ਸੰਗਤਾਂ ਨੇ ਕਈ ਦਿਨ ਪਹਿਲਾਂ ਆਉਣਾ ਸ਼ੁਰੂ ਕਰ ਦਿੱਤਾ, ਡੇਰੇ ਲੱਗ ਗਏ, ਆਪਣੇ ਆਪਣੇ ਤੰਬੂ ਲੱਗ ਗਏ, ਰਿਹਾਇਸ਼ਾਂ ਬਣ ਗਈਆਂ, ਲੰਗਰਾਂ ਦਾ ਪ੍ਰਬੰਧ ਹੋਇਆ। ਸੋ 99 ਦੀ ਵਿਸਾਖੀ ਨੂੰ ਮਹਾਰਾਜ ਜੀ ਨੇ ਫਿਰ ਇਹ ਜਿਹੜਾ ਖਾਲਸਾ ਪੰਥ ਸਾਜਨਾ ਦਿਵਸ ਸੀ, ਉਹਦਾ ਕਾਰਜ ਆਰੰਭਿਆ ਤੇ ਪੰਜਾਂ ਪਿਆਰਿਆਂ ਨੂੰ ਮਾਨ ਬਖਸ਼ਿਆ। ਆਪ ਮਹਾਰਾਜ ਜੀ ਨੇ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਲਈ, ਆਪੇ ਗੁਰ ਚੇਲਾ ਵਾਲੀ ਜਿਹੜੀ ਰੀਤ ਸੀ ਉਹਨੂੰ ਪਰਪੱਕ ਕੀਤਾ ਮਹਾਰਾਜ ਜੀ ਨੇ। ਸੋ ਇਹ ਦਿਹਾੜਾ ਅੱਜ ਬੜਾ ਇਤਿਹਾਸਕ ਤੇ ਬੜਾ ਮਹਾਨ ਦਿਹਾੜਾ ਹੈ। ਇਹਨੂੰ ਖਾਲਸੇ ਦਾ ਜਨਮ ਦਿਹਾੜਾ ਕਹਿੰਦੇ ਨੇ। ਖਾਲਸਾ ਪ੍ਰਗਟ ਹੋਇਆ ਉਸ ਦਿਨ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਜਿਹੜਾ ਇਹ ਅੰਮ੍ਰਿਤ ਛਕਣਾ ਹੈ, ਖਾਲਸਾ ਬਣਨਾ ਹੈ ਭਾਈ, ਇਹ ਪਰਮੇਸ਼ਰ ਦੀ ਮੌਜ ਵਿੱਚ ਸੀਗਾ ਵੀ ਐਸਾ ਇੱਕ ਸਿੱਖ ਬਣੇ ਜਿਹੜਾ ਇੱਕ ਕੋਈ ਨਵੀਂ ਰੀਤ ਨਾਲ ਕੋਈ ਨਵਾਂ ਕੋਈ ਪਰਪੱਕਤਾ ਬਣੇ ਤੇ ਕੋਈ ਪਰਮਾਤਮਾ ਵਾਹਿਗੁਰੂ ਦਾ, ਪਰਮੇਸ਼ਰ ਦਾ ਕੋਈ ਫੌਜ ਦਾ ਕੋਈ ਸਿੱਖ ਬਣੇ। ਪ੍ਰਗਟਿਓ ਖਾਲਸਾ ਪਰਮਾਤਮਾ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਸ ਕਰਕੇ ਜਿਹੜਾ ਖਾਲਸਾ ਅਕਾਲ ਪੁਰਖ ਦੀ ਫੌਜ ਹੈ ਭਾਈ, ਔਰ ਪਰਮਾਤਮਾ ਦੀ ਮੌਜ ਨਾਲ ਹੀ ਪ੍ਰਗਟ ਹੋਇਆ। ਆਓ ਆਪਾਂ ਅੱਜ ਦੇ ਦਿਹਾੜੇ ਤੇ ਇਹ ਸਮਾਂ ਦੋ ਚਾਰ ਸ਼ਬਦ ਆਪਾਂ ਨੇ ਸਾਂਝੇ ਕੀਤੇ ਨੇ। ਹੁਣ ਜਿਹੜਾ ਗੁਰੂ ਮਹਾਰਾਜ ਦਾ ਹੁਕਮਨਾਮਾ ਸਾਹਿਬ ਹੈ, ਵਡਹੰਸ ਮਹੱਲਾ ਪੰਜਵਾਂ, ਵਡਹੰਸ ਰਾਗ ਦੇ ਵਿੱਚ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ। ਤੂੰ ਜਾਣਾਹਿ ਤਾਂ ਕੋਈ ਜਾਣੈ, ਹੇ ਪਰਮੇਸ਼ਰ ਪਰਮਾਤਮਾ, ਤੂੰ ਕਿਹਾ ਪਰਮਾਤਮਾ ਨੂੰ, ਪਰਮੇਸ਼ਰ ਨੂੰ, ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਹਮੈ ਸੂਕ ਨੇਰੇ। ਪਰਮੇਸ਼ਰ ਨੂੰ ਇੱਥੇ ਵਾਚਕ ਤੂੰ ਵਾਚਕ ਕਹਿ ਕੇ ਕੀਤਾ, ਹੇ ਪਰਮੇਸ਼ਰ, ਜੇ ਤੂੰ ਕਿਰਪਾ ਕਰੇ, ਤੂੰ ਨਾ ਜਾਣਿਆ ਜਾਣ ਵਾਲਾ ਹੈ, ਤੂੰ ਅਕਥ ਹੈ, ਅਗੰਮ ਹੈ, ਅਗੋਚਰ ਹੈ, ਅਲੱਖ ਹੈ, ਤੇਰਾ ਕੋਈ ਪਾਰਾਵਾਰ ਨਹੀਂ, ਤੂੰ ਬੇਅੰਤ ਹੈ, ਤੈਨੂੰ ਕੋਈ ਪਾ ਨਹੀਂ ਸਕਦਾ, ਤੂੰ ਬਹੁਤ ਵੱਡਾ ਹੈ, ਬੇਅੰਤ ਹੈ, ਤੇਰਾ ਕੋਈ ਅੰਤ ਨਹੀਂ ਪਾ ਸਕਦਾ। ਪਰ ਇੱਕ ਗੱਲ ਜ਼ਰੂਰ ਹੈ, ਜਿਹਦੇ ਤੂੰ ਕਿਰਪਾ ਕਰ ਦੇਵੇਂ, ਜਿਉਂ ਤੂੰ ਜਾਣਾਹਿ, ਹੇ ਪਰਮੇਸ਼ਰ ਪਰਮਾਤਮਾ, ਜਿਹਨੂੰ ਤੂੰ ਜਣਾ ਦੇਵੇਂ, ਗਿਆਨ ਕਰਾ ਦੇਵੇਂ, ਅੱਖ ਖੋਲ੍ਹ ਦੇਵੇਂ, ਸੋਝੀ ਪਾ ਦੇਵੇਂ, ਕੋਈ ਜਾਣੈ, ਐਸਾ ਕੋਈ ਇੱਕ ਅੱਧਾ ਹੀ ਆ, ਕੋਈ ਬਹੁਤ ਵਿਰਲੇ ਨੇ, ਥੋੜ੍ਹੇ ਨੇ। ਜਿਹਦੇ ਤੂੰ ਕਿਰਪਾ ਕਰੇ, ਉਹੀ ਤੈਨੂੰ ਕੋਈ ਬਿਰਲਾ ਹੀ ਜਾਣ ਸਕਦਾ ਹੈ। ਤੇਰਾ ਦੀਆ ਨਾਮ ਵਖਾਣੈ, ਹੇ ਪਰਮਾਤਮਾ ਪਰਮੇਸ਼ਰ, ਜਿਹੜੇ ਤੇਰੇ ਦਰਸ਼ਨ ਨੇ ਔਰ ਤੈਨੂੰ ਜਿਹੜਾ ਜਾਣਨਾ ਹੈ, ਜਿਹੜਾ ਤੂੰ ਜਣਾਉਂਦਾ ਹੈ, ਉਹ ਇੱਕ ਵਿਧੀ ਹੈ। ਤੂੰ ਇੱਕ ਗੁਰਦੇਵ ਗੁਰੂ ਨੂੰ ਵਰਦਾਨ ਜਿਹੜਾ ਦਿੱਤਾ ਹੈ, ਗੁਰੂ ਨੂੰ ਬਖਸ਼ੀਸ਼ ਦਿੱਤੀ ਹੈ, ਉਹ ਗੁਰੂ ਕਿਰਪਾ ਕਰਦਾ ਹੈ। ਫਿਰ ਗੁਰੂ ਦੀ ਪ੍ਰਾਪਤੀ ਹੁੰਦੀ ਹੈ, ਫਿਰ ਉਹ ਗੁਰੂ ਨਾਮ ਦਿੰਦਾ ਹੈ, ਤੇਰਾ ਦੀਆ ਨਾਮ ਵਖਾਣੈ। ਫਿਰ ਉਹ ਨਾਮ ਜਪ ਕੇ, ਸਿਮਰਨ ਕਰਕੇ, ਭਗਤੀ ਕਰਕੇ ਨਾਮ ਦੇ, ਪਰਮੇਸ਼ਰ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ। ਤੇ ਇਹ ਗੁਰੂ ਦੀ ਕਿਰਪਾ ਨਾਲ, ਨਾਮ ਦੀ ਆਰਾਧਨਾ ਨਾਲ, ਜਪ ਤਪ ਨਾਲ ਤੇਰੇ ਦਰਸ਼ਨ ਹੁੰਦੇ ਹਨ, ਗਿਆਨ ਪ੍ਰਾਪਤ ਹੁੰਦਾ ਹੈ। ਤੂੰ ਅਚਰਜ ਕੁਦਰਤ ਤੇਰੀ ਬਿਸਮਾ। ਹੇ ਪਰਮੇਸ਼ਰ ਪਰਮਾਤਮਾ ਅਕਾਲ ਪੁਰਖ, ਤੂੰ ਬੜਾ ਅਚਰਜ ਹੈ। ਅਚਰਜ ਕਹਿੰਦੇ ਨੇ ਹੈਰਾਨ ਕਰਨ ਵਾਲਾ, ਕੌਤਕ, ਅਚੰਭਾ। ਜਿਹੜੀ ਚੀਜ਼ ਨਾ ਹੋਣ ਵਾਲੀ ਹੋਵੇ, ਉਹ ਹੋ ਜਾਵੇ, ਅਚਰਜ। ਜਿਵੇਂ ਮਹਾਰਾਜ ਕਹਿੰਦੇ ਨੇ, ਅਗੰਮ ਅਗਾਧ ਪਾਰਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਜਿਹੜੇ ਸਾਧੂ ਰੱਬ ਦੇ ਪਿਆਰੇ ਹੁੰਦੇ ਨੇ, ਉਹਨਾਂ ਦੀ ਵੀ ਕਥਾ ਅਚਰਜ ਹੁੰਦੀ ਹੈ। ਇੱਥੇ ਜਿਹੜਾ ਪਰਮੇਸ਼ਰ ਆ, ਉਹ ਆਪ ਅਚਰਜ ਹੈ। ਭਾਵ ਜਿਹੜੀ ਗੱਲ ਸਾਡੇ ਚੱਕਣ ਚਿਹਨ ਵਿੱਚ ਨਹੀਂ ਹੈ, ਸਾਡੇ ਦਿਲ ਦਿਮਾਗ ਵਿੱਚ ਨਹੀਂ ਹੈ, ਸਾਡੀ ਸੋਚ ਤੋਂ ਪਰੇ ਹੈ, ਉਹ ਗੱਲ ਹੋ ਜਾਣੀ। ਕੁਦਰਤ ਤੇਰੀ ਬਿਸਮਾ। ਕੁਦਰਤ ਕਿਹੜੀ ਹੈ? ਪਰਮੇਸ਼ਰ ਦੀ ਪ੍ਰਕਿਰਤੀ, ਪਰਮਾਤਮਾ ਵੱਲੋਂ ਉਪਜੀ ਹੋਈ ਇਹ ਕੁਦਰਤ। ਉਹ ਕੁਦਰਤ ਕਾਦਰ ਪਰਮਾਤਮਾ ਆਪ ਇਹਦਾ ਮਾਲਕ ਹੈ, ਉਹਨੂੰ ਬਣਾਉਣ ਵਾਲਾ ਆਪ ਹੀ ਹੈ। ਜਿਹੜੀ ਉਹਨੇ ਚੀਜ਼ ਬਣਾਈ ਹੈ, ਇਹ ਵੀ ਬੜੀ ਹੈਰਾਨ ਕਰਨ ਵਾਲੀ ਹੈ, ਬੜੀ ਬਿਸਮਾਦ ਹੈ, ਬੜੀ ਪ੍ਰਸੰਨ ਚਿੱਤ ਹੈ, ਬੜੀ ਹੈਰਾਨੀ ਦੀ ਗੱਲ ਹੈ। ਇਹਦੇ ਵਿੱਚ ਵੀ ਕਿਵੇਂ ਸੂਰਜ, ਕਿਵੇਂ ਚੰਦਰਮਾ, ਕਿਵੇਂ ਧਰਤੀ, ਕਿਵੇਂ ਤਾਰੇ ਹਵਾ 'ਚ ਉੜੇ ਫਿਰਦੇ ਆ, ਜਿਵੇਂ ਰੂੰ ਉੜੀ ਫਿਰਦੀ ਹੁੰਦੀ ਹੈ। ਕੋਈ ਫੰਬਾ ਰੂੰ ਦਾ ਹੋਵੇ, ਹਵਾ ਨਾਲ ਬੁੱਲਾ ਆਵੇ ਤੇ ਉੱਡ ਜਾਂਦਾ ਹੈ। ਕਾਗਜ਼ ਐਰਾ ਵਗੈਰਾ ਜੋ ਹੁੰਦੇ ਨੇ, ਘਾਹ ਫੂਸ ਉੱਡ ਜਾਂਦਾ ਹੈ ਹਵਾ 'ਚ। ਤੇ ਐਵੇਂ ਇਸ ਤਰ੍ਹਾਂ ਤੂੰ ਇਸ ਕੁਦਰਤ ਬਣਾਈ ਹੈ। ਕਿੱਡੀ ਤੇਰੀ ਕੁਦਰਤ ਬਿਸਮਾਦ ਹੈ, ਕਿੰਨੀ ਹੈਰਾਨ ਕਰਨ ਵਾਲੀ ਹੈ, ਕਿੰਨੀ ਪ੍ਰਸੰਨਤਾ ਕਰਨ ਵਾਲੀ। ਇਹ ਤੇਰੀ ਜਿਹੜੀ ਵਿਸਮਾ ਹੈ, ਬਿਸਮਾਦ ਹੈ ਜਿਹੜੀ, ਇਹ ਸਾਰਾ ਕੁਝ ਸਿਸਟਮ ਹੈ ਜਿਹੜਾ ਰੂੰ ਦੇ ਫੰਮੇ ਵਾਂਗੂ ਉੜਿਆ ਫਿਰਦਾ ਹੈ। ਫਿਰ ਕਿੱਡੇ ਕਿੱਡੇ ਜੀਵ, ਬੜੇ ਬੜੇ ਜੀਵ, ਬਹੁਤ ਵੱਡੇ ਵੱਡੇ ਕੱਦ ਵਾਲੇ ਉਹ ਸੰਸਾਰ ਤੇ ਪੈਦਾ ਕੀਤੇ। ਫਿਰ ਨਿੱਕੇ ਨਿੱਕੇ ਜੀਵ, ਬਰੀਕ ਤੋਂ ਬਰੀਕ ਜੀਵ ਜਿਹੜੇ ਅੱਖਾਂ ਨਾਲ ਨਹੀਂ ਦਿਖਦੇ, ਇਹ ਵੀ ਬਿਸਮਾਦ ਕਰਨ ਵਾਲੇ ਨੇ, ਹੈਰਾਨ ਕਰਨ ਵਾਲੇ ਨੇ। ਫਿਰ ਸਾਰਿਆਂ ਵਿੱਚ ਤੂੰ ਵਸਦਾ ਹੈ, ਸਾਰਿਆਂ ਦੇ ਵਿੱਚ ਤੂੰ ਐਸੀ ਬਣਤ ਬਣਾਈ ਹੈ। ਕੋਈ ਪਾਣੀ ਵਿੱਚ ਰਹਿ ਰਿਹਾ ਹੈ, ਕੋਈ ਹਵਾ ਦੇ ਵਿੱਚ ਰਹਿ ਰਿਹਾ ਹੈ, ਕੋਈ ਅਗਨੀ ਦੇ ਵਿੱਚ ਹੀ ਰਹਿ ਰਿਹਾ ਹੈ।
ਕੋਈ ਧਰਤੀ ਤੇ ਰਹਿ ਰਿਹਾ, ਕੋਈ ਮਿੱਟੀ 'ਚ ਰਹਿ ਰਿਹਾ। ਕੈਸੇ ਕਿੰਨੇ ਪ੍ਰਕਾਰ ਦੇ ਜੀਵ ਨੇ, ਕੇਤੀਆਂ ਖਾਣੀ ਕੇਤੀਆਂ ਬਾਣੀ, ਕਿੰਨੀਆਂ ਕਿੰਨੀਆਂ ਤੂੰ ਖਾਣੀਆਂ ਬਣਾਈਆਂ ਨੇ, ਕਿੰਨੀ ਵੱਡੀ ਕੁਦਰਤ ਬਣਾਈ ਹੈ ਪਰਮੇਸ਼ਰ, ਇਹ ਵੀ ਹੈਰਾਨ ਕਰਨ ਵਾਲੀ ਹੈ। ਰਹਾਉ। ਤੂੰ ਆਪੇ ਕਾਰਨ ਆਪੇ ਕਰਨਾ। ਕਾਰਨ ਜਿਸ ਤੋਂ ਚੀਜ਼ ਪੈਦਾ ਹੋਈ, ਕਿਸ ਕਾਰਨ ਤੋਂ ਚੀਜ਼ ਬਣੀ, ਕਿਵੇਂ ਬਣੀ, ਕਾਹ ਤੋਂ ਬਣੀ, ਇਹ ਕਾਰਨ ਪਰਮੇਸ਼ਰ ਤੂੰ ਆਪ ਹੀ ਹੈ। ਸੰਸਾਰ ਨੂੰ ਬਣਾਇਆ, ਕਿਉਂ ਬਣਾਇਆ, ਕਾਹ ਤੋਂ ਬਣਾਇਆ ਔਰ ਕਿਸ ਤੋਂ ਬਣਿਆ, ਇਹਦੇ ਵਿੱਚ ਵੀ ਤੇਰਾ ਹੀ ਹੱਥ ਹੈ, ਤੂੰ ਹੀ ਬਣਾ ਸਕਦਾ, ਤੇਰੇ ਤੋਂ ਬਿਨਾਂ ਇਹ ਨਹੀਂ ਬਣ ਸਕਦਾ। ਹੋਰ ਕੋਈ ਹੈ ਹੀ ਨਹੀਂ ਸੀ ਵੀ ਕਾਰਨ ਬਣ ਗਿਆ ਤਾਂ ਬਣਾਉਣਾ ਪਿਆ, ਕੋਈ ਮਟੀਰੀਅਲ ਵਾਧੂ ਪਿਆ ਸੀ ਤਾਂ ਬਣਾਉਣਾ ਪਿਆ, ਇੱਦਾਂ ਨਹੀਂ ਹੈ। ਤੂੰ ਆਪੇ ਹੀ ਹੈ ਕਾਰਨ ਇਹਦਾ, ਆਪੇ ਕਰਨਾ, ਤੂੰ ਬਣਾਉਣ ਵਾਲਾ ਵੀ ਆਪੇ ਹੀ ਹੈ। ਜਿਹੜੀਆਂ ਘਾੜਤਾਂ ਵਸਤੂਆਂ ਬਣਾਈਆਂ ਨੇ ਉਹਨਾਂ ਵਿੱਚ ਤੂੰ ਆਪ ਹੀ ਵਸਦਾ ਹੈ ਸਾਰਿਆਂ ਵਿੱਚ। ਜੜ ਵਸਤੂ ਹੈ ਭਾਵੇਂ ਚੇਤਨ ਵਸਤੂ ਹੈ, ਸਾਰਿਆਂ ਵਿੱਚ ਤੂੰ ਪਰਮੇਸ਼ਰ ਆਪ ਹੈ, ਆਪੇ ਕਾਰਨ ਹੈ। ਕਿਉਂ ਇਹ ਕੁਦਰਤ ਬਣੀ, ਕਿਉਂ ਇਹ ਕੁਦਰਤ ਘਾੜਤ ਵਾਲੀ ਘੜੀ ਗਈ, ਇਹਦਾ ਕਾਰਨ ਤੂੰ ਆਪ ਹੀ ਹੈ। ਕਿ ਕਿਸ ਕਾਰਨ, ਕਿਹੜੀ ਗੱਲ ਤੋਂ ਇਹ ਸਭ ਕੁਝ ਉਪਜਿਆ, ਤੇ ਆਪੇ ਕਰਨਾ, ਕਿਉਂ ਬਣਾਇਆ, ਕਿਵੇਂ ਬਣਾਇਆ, ਕਿਹੜੀ ਚੀਜ਼ ਕਿਵੇਂ ਬਣਾਉਣੀ ਸੀ, ਕਿਹੜੀ ਕਿਵੇਂ ਬਣਾਉਣੀ ਸੀ, ਇਹਦਾ ਕਰਤਾ ਵੀ ਤੂੰ ਆਪ ਹੀ ਹੈ। ਇਹਦੇ ਵਿੱਚ ਹੋਰ ਕਿਸੇ ਦਾ ਕੋਈ ਸਲਾਹ ਜਾਂ ਮਸ਼ਵਰਾ ਨਹੀਂ ਹੈ ਪਰਮਾਤਮਾ ਦਾ। ਹੁਕਮੇ ਜੰਮਣ ਹੁਕਮੇ ਮਰਨਾ, ਹੇ ਪਰਮੇਸ਼ਰ, ਫਿਰ ਤੇ ਆਪਣਾ ਹੁਕਮ ਵੀ ਤੇਰਾ ਹੀ ਹੈ। ਤੇ ਜਿਹੜਾ ਸੰਸਾਰ ਪੈਦਾ ਹੁੰਦਾ ਹੈ, ਭਾਵੇਂ ਉਹ ਜੜ ਵਸਤੂ ਹੈ, ਭਾਵੇਂ ਕੁਦਰਤ ਹੈ, ਇਨਸਾਨ ਮਨੁੱਖ ਜੀਵ ਨੇ, ਇਹ ਸਾਰਿਆਂ ਨੂੰ ਪੈਦਾ ਕਰਨ ਵਾਲਾ ਤੂੰ ਹੈ। ਤੂੰ ਕਿਸੇ ਦੇ ਕਹੇ ਤੇ ਇਹ ਪੈਦਾ ਨਹੀਂ ਕੀਤਾ, ਸਾਰਾ ਤੇਰੇ ਹੁਕਮ 'ਚ ਹੈ, ਹੋਰ ਕੋਈ ਹੁਕਮ ਚਲਾਉਣ ਵਾਲਾ ਨਹੀਂ। ਹੁਕਮੇ ਮਰਨਾ, ਜਿਹੜਾ ਸੰਸਾਰ ਤੋਂ ਬਿਨਸਣਾ ਹੈ, ਭਾਵੇਂ ਜੀਵ ਹੈ, ਜੰਤੂ ਹੈ, ਭਾਵੇਂ ਬਨਸਪਤੀ ਹੈ, ਭਾਵੇਂ ਪਸ਼ੂ ਪੰਛੀ ਨੇ, ਭਾਵੇਂ ਇਹ ਜਿਹੜਾ ਸੰਸਾਰ ਸਿਸਟਮ ਹੈ, ਬ੍ਰਹਿਮੰਡ ਹੈ, ਜਿਹਦੇ ਵਿੱਚ ਧਰਤੀ, ਸੂਰਜ, ਚੰਦ, ਤਾਰੇ ਤੇ ਦੇਵੀ ਦੇਵਤੇ, ਸਾਰਿਆਂ ਦੇ ਤੂੰ ਬਣਾਉਣ ਵਾਲਾ ਵੀ ਤੂੰ ਹੀ ਹੈ, ਸਾਰਿਆਂ ਨੂੰ ਖਤਮ ਕਰਨ ਵਾਲਾ ਵੀ ਹੈ ਪਰਮੇਸ਼ਰ, ਇਹ ਵੀ ਤੇਰੇ ਹੁਕਮ 'ਚ ਹੀ ਹੈ ਸਾਰਾ ਕੁਝ। ਨਾਮ ਤੇਰਾ ਮਨ ਤਨ ਆਧਾਰੀ, ਐਸੇ ਪਰਮੇਸ਼ਰ ਸਮਰੱਥ ਗੁਰੂ, ਏਡੀ ਵੱਡੀ ਤਾਕਤ ਵਾਲੇ, ਹੇ ਪਰਮੇਸ਼ਰ, ਤੇਰਾ ਨਾਮ ਹੀ ਸਾਡੇ ਮਨ ਤੇ ਤਨ ਦਾ ਆਧਾਰ ਹੈ। ਸਾਡੇ ਮਨ ਤਨ ਦਾ, ਸਾਡੇ ਮਨ ਤੇ ਤਨ ਦਾ ਸਹਾਰਾ ਜਿਹੜਾ, ਇਹ ਤੇਰਾ ਨਾਮ ਹੀ ਹੈ, ਹੋਰ ਕੋਈ ਸਹਾਰਾ ਨਹੀਂ ਹੈ।
ਮਨ ਤੇ ਤਨ ਦਾ ਸਹਾਰਾ ਕੇਵਲ ਪਰਮੇਸ਼ਰ ਦਾ ਨਾਮ ਹੀ ਹੈ। ਪਰਮੇਸ਼ਰ ਦੇ ਨਾਮ ਕਰਕੇ ਹੀ ਪਰਮੇਸ਼ਰ ਦੇ ਦਰਸ਼ਨ ਹੁੰਦੇ ਨੇ, ਪਰਮੇਸ਼ਰ ਦੇ ਨਾਲ ਮਿਲਿਆ ਜਾਂਦਾ ਹੈ। ਪਰਮੇਸ਼ਰ ਦੇ ਨਾਮ ਕਰਕੇ ਹੀ ਇਹ ਮਨ ਨੂੰ, ਇਹ ਤਨ ਨੂੰ ਤ੍ਰਿਪਤੀ ਪੈਦਾ ਹੁੰਦੀ ਹੈ ਭਾਈ। ਨਾਨਕ ਦਾਸ ਬਖਸ਼ੀਸ ਤੁਮਾਰੀ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਜੀ ਨੂੰ ਸਨਮੁਖ ਰੱਖ ਕੇ ਕਹਿੰਦੇ ਨੇ, ਹੇ ਮਹਾਰਾਜ ਜੀ, ਮੈਂ ਤੁਹਾਡਾ ਦਾਸ ਹਾਂ। ਜਿਹੜੀ ਇਹ ਬਖਸ਼ਿਸ਼ ਹੋਈ ਹੈ, ਤੁਹਾਡੀ ਬਖਸ਼ਿਸ਼ ਹੈ। ਜਿਹੜੀ ਗੁਰਤਾ ਗੱਦੀ ਦੀ ਜਾਂ ਨਿਮਰਤ ਸਿਮਰਨ ਦੀ, ਭਗਤੀ ਦੀ, ਨਾਮ ਦੀ, ਨਾਮ ਧਨ ਦੀ, ਇਹ ਜਿਹੜੀਆਂ ਬਖਸ਼ਿਸ਼ਾਂ ਨੇ, ਇਹ ਸਾਰੀਆਂ ਪਰਮੇਸ਼ਰ ਪ੍ਰਮਾਤਮਾ ਤੁਹਾਡੀਆਂ ਨੇ। ਜਿਹਨੂੰ ਨਾਮ ਦੀ ਦਾਤ ਮਿਲਦੀ ਹੈ, ਜਿਹੜਾ ਨਾਮ ਜਪਦਾ ਹੈ, ਜਿਹੜਾ ਤੁਹਾਡੇ ਦਰਸ਼ਨ ਕਰਦਾ ਹੈ, ਇਹ ਤੁਹਾਡੀ ਬਖਸ਼ਿਸ਼ ਕਰਕੇ ਹੀ ਹੈ, ਤੁਹਾਡੀ ਕਿਰਪਾ ਕਰਕੇ ਹੀ ਹੈ। ਤੁਹਾਡੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਜੰਮਣਾ, ਮਰਨਾ, ਪੈਦਾ ਕਰਨਾ ਸਾਰਾ ਤੁਹਾਡੇ ਹੱਥ ਵਿੱਚ ਹੈ। ਨਾਮ ਜਪਣਾ, ਨਾਮ ਜਪਾਉਣਾ, ਨਾਮ ਮਨ ਤਨ ਦਾ ਆਧਾਰ, ਇਹ ਤੁਹਾਡਾ ਸਾਰਾ ਪਰਮੇਸ਼ਰ ਪਰਮਾਤਮਾ ਜੀ ਤੁਹਾਡੀ ਕਿਰਪਾ ਨਾਲ ਹੀ ਹੈ। ਇਸ ਕਰਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਪਰਮਾਤਮਾ ਨੂੰ ਸਨਮੁਖ ਰੱਖ ਕੇ ਇਸ ਪਰਮਾਤਮਾ ਦੀ ਸੋਭਾ ਕਰਦੇ ਹਨ। ਆਓ ਆਪਾਂ ਪਿਛਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਹੁਕਮੈ ਜੰਮਣ ਹੁਕਮੈ ਮਰਣਾ, ਨਾਮ ਤੇਰਾ ਮਨ ਤਨ ਆਧਾਰੀ। ਨਾਨਕ ਦਾਸ ਬਖਸ਼ੀਸ ਤੁਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।